ਆਦਿਵਾਸੀਆਂ ਦੇ ਕਤਲੇਆਮ ਦੇ ਖਿਲਾਫ ਇਕੱਠੇ ਹੋਏ ਪੰਜਾਬ ਦੇ ਲੋਕੋ, ਤੁਹਾਨੂੰ ਸਾਰਿਆਂ ਨੂੰ ਪਿਛਲੇ ਦਿਨਾਂ 'ਚ ਖਬਰਾਂ ਪੜ੍ਹੀਆਂ ਨੇ ਕਿ ਅਮਿਤ ਸ਼ਾਹ ਨੇ ਕਿਹਾ ਹੈਗਾ ਕਿ ਮਾਓਵਾਦ ਨੂੰ ਇਸ ਦੇਸ਼ ਦੇ ਵਿੱਚੋਂ 31 ਮਾਰਚ 2026 ਤੱਕ ਖਤਮ ਕਰ ਦੇਣਾਗਾ। ਉਹਨੇ ਇਸ ਤਰ੍ਹਾਂ ਦਾ ਹਊਆ ਖੜਾ ਕੀਤਾਗਾ, ਮੈਨੂੰ ਆਦਮੀ ਸਾਹ ਨਾ ਕੀਤੀ ਜਾਵੇ। ਇਸ ਤਰ੍ਹਾਂ ਦਾ ਉਹਨਾਂ ਨੇ ਹਊਆ ਖੜਾ ਕੀਤਾਗਾ ਕਿ ਜਿਵੇਂ ਉਹ ਕੋਈ ਦਬਾਅ ਦਹਿਸ਼ਤ ਕਰਦਾ ਗੇ। ਇਹ ਹਾਲਾਤ ਕਿਵੇਂ ਉਹੋ ਜਿਹੇ ਬਣੇ, ਇਹ ਵੀ ਵਿਚਾਰ ਕਰਨ ਦੀ ਲੋੜ ਹੈਗੀ। ਸਾਡੀ ਜਿਹੜੀ ਕਿਹਾ ਜਾਂਦਾ ਹੈਗਾ ਕਿ ਸਾਡਾ ਦੇਸ਼ ਸਾਰਿਆਂ ਤੋਂ ਵੱਡੀ ਜਮਹੂਰੀਅਤ ਹੈ, ਇੱਥੇ ਸਾਰਿਆਂ ਤੋਂ ਵੱਧ ਜਿਹੜੇ ਹੈਗੇ ਆ ਵੋਟ ਪ੍ਰਣਾਲੀ ਨਾਲ ਲੋਕਾਂ ਨੂੰ ਜਿਹੜੇ ਨੁਮਾਇੰਦੇ ਚੁਣੇ ਜਾਂਦੇ ਹੈਗੇ, ਪਰ ਜਿਹੜੇ ਉਹਨਾਂ ਆਦਿਵਾਸੀਆਂ ਦੇ ਹੱਕ ਹੈਗੇ, ਉਹਨਾਂ ਨੂੰ ਪੂਰੀ ਤਰ੍ਹਾਂ ਕੁਚਲਿਆ ਜਾਂਦਾ ਹੈਗਾ। ਜਿਹੜਾ ਉਹਨਾਂ ਦਾ ਪੰਚਾਇਤੀ ਰਾਜ ਐਕਟ ਹੈਗਾ, ਜਿਹਦੇ ਵਿੱਚ ਉਹ ਜਿਹੜੇ ਆਪਦੀ ਮਰਜ਼ੀ ਦੇ ਨਾਲ ਉੱਥੇ ਦਾ ਜਿਹੜਾ ਵਿਕਾਸ ਕਰ ਸਕਦੇ ਹੈਗੇ, ਉੱਥੋਂ ਦੀਆਂ ਆਪਦੀਆਂ ਸਕੀਮਾਂ ਕਰ ਸਕਦੇ ਹੈਗੇ, ਉੱਥੇ ਉਹਨਾਂ ਨੇ ਪ੍ਰੋਜੈਕਟ ਕਰਨੇ, ਉਹਨਾਂ ਤੋਂ ਸਲਾਹ ਲੈਣੀ ਹੈਗੀ, ਉਹਨਾਂ ਦਾ ਇਜਲਾਸ ਬਣਾ ਕੇ ਜਿਹੜਾ ਹੈਗਾ ਉਹ ਤੈਅ ਕਰਨਾ ਹੁੰਦਾ ਹੈਗਾ। ਤੇ ਨਾਲ ਹੀ ਜਿਹੜਾ ਜੰਗਲਾਤ ਐਕਟ ਹੈਗਾ, ਉਹਦੇ ਤਹਿਤ ਉਹਨਾਂ ਦੇ ਜੰਗਲਾਂ ਦੀ ਜਿਹੜੀ ਰਾਖੀ ਹੈਗੀ, ਜ਼ਮੀਨ ਦੀ ਰਾਖੀ ਹੈਗੀ, ਉਹਨਾਂ ਦੇ ਅਧਿਕਾਰ ਵੀ ਉਹ ਜਿਹੜੇ ਆਦਿਵਾਸੀਆਂ ਨੂੰ ਆ। ਆਦਿਵਾਸੀ ਕੌਣ ਲੋਕ ਹੈਗੇ? ਜਿਹੜੇ ਆਮ ਸਮੇਂ ਦੇ ਉੱਤੋਂ ਜੰਗਲਾਂ ਦੇ ਵਿੱਚ ਹੀ ਰਹਿੰਦੇ ਆਏ ਹੈਗੇ। ਕਿਸੇ ਸਮੇਂ ਹੋ ਸਕਦਾ ਹੈ ਬਾਹਰੋਂ ਧੱਕ ਦਿੱਤੇ ਗਏ ਹੋਣ, ਜੰਗਲਾਂ ਵਿੱਚ ਭੇਜ ਦਿੱਤੇ ਗਏ ਹੋਣ, ਪਰ ਉਹ ਜਿਹੜੇ ਲੋਕ ਹੈਗੇ, ਉਹਨਾਂ ਨੂੰ ਜਿਹੜਾ ਸਾਡੀ ਬਾਹਰਲੇ ਸਰਮਾਏਦਾਰੀ ਆ, ਵਿਕਾਸ ਹੈ, ਇਸ ਦਾ ਬਾਹਰ ਨਹੀਂ ਲੱਗਿਆ ਹੋਇਆ, ਉਹ ਆਪਦੇ ਹਿਸਾਬ ਨਾਲ ਉੱਥੇ ਜਿਉਂਦੇ ਹੈਗੇ। ਉਹ ਜਿਹੜੇ ਹੱਕ ਆ ਉਹਨਾਂ ਨੂੰ ਉੱਥੇ ਦਿੱਤੇ ਹੋਏ ਹੈਗੇ। ਉਹਨਾਂ ਦੇ ਜੰਗਲ ਦੇ ਉੱਤੇ ਕਬਜ਼ਾ ਨਹੀਂ ਕੀਤਾ ਜਾ ਸਕਦਾ, ਉਹਨਾਂ ਦੇ ਜ਼ਮੀਨਾਂ ਉੱਤੇ ਕਬਜ਼ਾ ਨਹੀਂ ਕੀਤਾ ਜਾਂਦਾ ਅਧਿਕਾਰਾਂ ਮੁਤਾਬਕ। ਯੂਐਨਓ ਨੇ 2007 ਦੇ ਵਿੱਚ ਇੱਕ ਕੌਮਾਂਤਰੀ ਐਲਾਨਨਾਮਾ ਵੀ ਜਾਰੀ ਕੀਤਾ ਹੈਗਾ ਕਿ ਉਹਨਾਂ ਨੂੰ ਉੱਥੇ ਆਪਦਾ ਰਾਜ ਪ੍ਰਬੰਧ, ਉੱਥੋਂ ਦਾ ਜਿਵੇਂ ਦਾ ਪ੍ਰਬੰਧ ਕਰਨਾ ਹੈਗਾ, ਕੋਈ ਬਹੁਤਾ ਵੱਡਾ ਪ੍ਰਬੰਧ ਨਹੀਂ, ਆਪਦਾ ਕਬਾਇਲੀ ਪ੍ਰਬੰਧ ਆਪ ਕਰਨਾ ਹੱਕ ਹੈਗਾ। ਉਹਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਜੇ ਉਹਨਾਂ ਨੂੰ ਲੋੜ ਹੈ, ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਜਿਵੇਂ ਉਹਨਾਂ ਨੇ ਆਪਦਾ ਸੱਭਿਆਚਾਰ ਵਿਕਾਸ ਕਰਨਾ ਹੈਗਾ, ਜਿਵੇਂ ਆਪਣੀਆਂ ਰਹੁ ਰੀਤਾਂ ਦਾ ਰਾਖੀ ਕਰਨੀ ਹੈ, ਗਾਹਾਂ ਉਹਨਾਂ ਦਾ ਵਿਕਾਸ ਕਰਨਾ ਹੈਗਾ, ਪਰ ਉਹਨਾਂ ਦੇ ਹਿੱਤਾਂ ਤੋਂ ਖਿਲਾਫ, ਉਹਨਾਂ ਨੇ ਕਿਹੋ ਜਿਹਾ ਵਿਕਾਸ ਕਰਨਾ, ਉਹਦੇ ਖਿਲਾਫ ਉਹਨੂੰ ਸਾਰਾ ਖਤਮ ਕਰਕੇ ਆਪਣੇ ਕਾਰਪੋਰੇਟਾਂ ਦੀ ਲੁੱਟ ਦੇ ਵਾਸਤੇ ਉਹ ਵਿਕਾਸ ਕੀਤਾ ਜਾ ਰਿਹਾ ਹੈਗਾ। ਕਿ ਜਦੋਂ ਲੋਕਾਂ ਨੇ ਉਹਦੀ ਰਾਖੀ ਲਈ ਅੱਗੇ ਆਏ ਹੈਗੇ, ਉਹ ਮਾਓਵਾਦੀ ਹੋਣ ਜਾਂ ਹੋਰ ਜਿਹੜੇ ਹੈਗੇ ਆ ਆਗੂਆਂ ਦੇ ਨਾਲ ਉਹਨਾਂ ਨੇ ਉਹਦਾ ਟਾਕਰਾ ਕੀਤਾ ਤਾਂ ਉਹਨਾਂ ਨੂੰ ਦਬਾਇਆ ਗਿਆ, ਤਾਂ ਉਹ ਹਥਿਆਰਬੰਦ ਟਾਕਰੇ ਤੱਕ ਗੱਲ ਪਹੁੰਚ ਗਈ। ਇਹ ਜਿਹੜਾ ਹੈਗਾ ਕੌਮਾਂਤਰੀ ਜਿਹੜਾ ਮਨੁੱਖੀ ਅਧਿਕਾਰ ਰਾਜ਼ੀਨਾਮਾ ਹੈਗਾ, ਉਹਦੀ ਉਹ ਜਿਹੜੀ ਹੈਗੀ ਮੂਲ ਇਬਾਰਤ ਆ, ਉਹਦੇ ਵਿੱਚ ਲਿਖਿਆ ਹੋਇਆ ਹੈਗਾ, ਜੇ ਲੋਕਾਂ ਦੇ ਅਧਿਕਾਰ ਤੁਸੀਂ ਨਹੀਂ ਦਿਓਗੇ ਤਾਂ ਲੋਕ ਬਗਾਵਤ ਕਰ ਸਕਦੇ ਹੈਗੇ। ਤਾਂ ਇਹ ਜਿਹੜਾ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਉਹ ਬਗਾਵਤ ਕਰ ਰਹੇ ਹੈਗੇ, ਉਹ ਦਹਿਸ਼ਤਗਰਦ ਹੈ, ਅਸਲ ਵਿੱਚ ਉਹ ਆਪਦੇ ਹੱਕਾਂ ਲਈ ਲੜ ਰਹੇ ਆ। ਭਾਵੇਂ ਉਹ ਸ਼ਾਂਤੀਪੂਰਵਕ ਜਿਹੜੇ ਉਹਨਾਂ ਲਈ ਵੀ ਲੜ ਰਹੇ ਸੀਗੇ, ਮੂਲ ਨਿਵਾਸੀ ਜਿਹੜਾ ਸੰਘ ਸੀ ਬਚਾਓ ਮੰਚ, ਉਹ ਇੱਕ ਸ਼ਾਂਤੀਪੂਰਵਕ ਧਰਨੇ ਲਾ ਕੇ ਜਿਹੜੇ ਇਹ ਕੈਂਪ ਬਣਾ ਰਹੇ ਆ, ਉਹਨਾਂ ਦਾ ਵਿਰੋਧ ਕਰ ਰਹੇ ਸੀ। ਤਿੰਨ ਸਾਹਿਬ।
ਵਿਰੋਧ ਕਰਦੇ ਰਹੇ, ਪਰ ਉਹਨਾਂ ਦਾ ਜਿਹੜਾ ਹੈਗਾ ਉਹਨੂੰ ਬਿਨਾਂ ਉਹਨਾਂ ਦੀ ਮਰਜ਼ੀ ਤੋਂ ਉੱਤੇ ਸਥਾਪਿਤ ਕੀਤੇ, ਕੈਂਪ ਸਥਾਪਿਤ ਕੀਤੇ ਗਏ ਹੈਗੇ। ਫਿਰ ਮਾਓਵਾਦੀ ਬਚਾਓ, ਜਿਹੜਾ ਮੂਲ ਨਿਵਾਸੀ ਬਚਾਓ ਮੰਚ ਹੈ, ਉਹਦੇ ਉੱਤੇ ਪਾਬੰਦੀ ਲਾਈ ਗਈ ਹੈਗੀ। ਅਸਲ ਵਿੱਚ ਗੱਲ ਕਰਨ ਦੀ ਕਿਸੇ ਨੂੰ ਕਿਤੇ ਵੀ ਗੱਲ ਕਰਨ ਦੀ, ਸਲਾਹ ਕਰਨ ਦੀ ਇਹ ਜਮਹੂਰੀਅਤ ਇਜਾਜ਼ਤ ਨਹੀਂ ਦਿੰਦੀ। ਤਾਂ ਇਹ ਜਿਹੜਾ ਖਰਾ ਖਰਾ ਜਿਹੜਾ ਤਾਨਾਸ਼ਾਹੀ ਰਾਜ ਹੈ ਜਿਹੜਾ ਉਹ ਫੜਿਆ ਜਾ ਰਿਹਾ ਹੈਗਾ ਤੇ ਉਹਨਾਂ ਦਾ ਲੋਕਾਂ ਦਾ ਕਤਲੇਆਮ ਕੀਤਾ ਜਾ ਰਿਹਾ, ਜਿਹਦੇ ਚ ਆਦਿਵਾਸੀ ਵੱਡੀ ਪੱਧਰ ਤੇ ਉਹਨਾਂ ਦੇ ਆਗੂ ਮਾਓਵਾਦੀਆਂ ਨੂੰ ਜਿਹੜਾ ਹੈ ਕਤਲੇਆਮ ਕੀਤਾ ਜਾ ਰਿਹਾ ਹੈ। ਅੱਜ ਦਾ ਇਕੱਠ ਉਹਨਾਂ ਦੀ ਸਲਾਹ ਤੋਂ ਬਿਨਾਂ ਉਹਨਾਂ ਦੇ ਹਿੱਤਾਂ ਦੇ ਉਲਟ ਜਿਹੜਾ ਵਿਕਾਸ ਕੀਤਾ ਜਾ ਰਿਹਾ ਹੈ, ਅਸੀਂ ਮੰਗ ਕਰਦੇ ਹਾਂ ਕਿ ਉਹ ਵਿਕਾਸ ਰੱਦ ਕੀਤਾ ਜਾਵੇ। ਉਹਨਾਂ ਦੇ ਹਿੱਤਾਂ ਮੁਤਾਬਕ ਉਹਨਾਂ ਦੀ ਸਲਾਹ ਨਾਲ ਉਹ ਜਿਹੜਾ ਵਿਕਾਸ ਉੱਥੇ ਦਾ ਹੋਣਾ ਚਾਹੀਦਾ। ਜਿਵੇਂ ਆਪਾਂ ਪੰਜਾਬ ਦੇ ਵਿੱਚ ਮੰਗ ਕਰਦੇ ਹਾਂਗੇ ਕਿ ਆਹ ਭਾਰਤਮਾਲਾ ਜਿਹੜੀ ਬਣਾਈ ਹੈਗੀ, ਜਿਹੜੀ ਭਾਰਤਮਾਲਾ ਬਣਾਈ ਹੈਗੀ, ਇਹ ਕਿਸੇ ਤੋਂ ਪੁੱਛਿਆ ਨਹੀਂ ਗਿਆ ਵੀ ਕਾਹਦੇ ਵਾਸਤੇ ਬਣਾਈ ਹੈਗੀ, ਸਾਨੂੰ ਇਹਦਾ ਕੀ ਫਾਇਦਾ ਹੋਊਗਾ। ਆ ਜਿਹੜੀਆਂ ਜ਼ਮੀਨਾਂ ਵਾ, ਜਿਹੜੀਆਂ ਜ਼ਮੀਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ, ਇਹ ਕਿਉਂ ਬਣਾਈ ਗਈ ਹੈਗੀ, ਇਹ ਕਿਸੇ ਤੋਂ ਪੁੱਛਿਆ ਨਹੀਂ ਗਿਆ। ਅਸਲ ਵਿੱਚ ਲੋਕਾਂ ਦੀ ਸਲਾਹ ਨਾਲ ਕੋਈ ਵਿਕਾਸ ਨਹੀਂ ਹੋ ਰਿਹਾ, ਕਾਰਪੋਰੇਟਾਂ ਦੇ ਹਿੱਤਾਂ ਲਈ ਵਿਕਾਸ ਹੋ ਰਿਹਾ ਹੈਗਾ, ਕਾਰਪੋਰੇਟਾਂ ਦੇ ਹਿੱਤਾਂ ਲਈ ਵਿਕਾਸ ਹੋ ਰਿਹਾ ਹੈਗਾ। ਇਹੋ ਜਿਹਾ ਵਿਕਾਸ ਲੋਕ ਜਿਹੜਾ ਨਹੀਂ ਚਾਹੁੰਦੇ ਤੇ ਲੋਕ ਇਹਦਾ ਵਿਰੋਧ ਕਰਦੇ ਹੈਗੇ। ਆਦਿਵਾਸੀ ਇਲਾਕਿਆਂ ਦੇ ਵਿੱਚ ਵੀ ਇਸ ਦਾ ਵਿਰੋਧ ਹੋ ਰਿਹਾ ਹੈਗਾ। ਆ ਪਿੱਛੇ ਤੁਸੀਂ ਕੱਲ੍ਹ ਹੀ ਖਬਰ ਆਈ ਹੈਗੀ ਕਿ ਜੰਮੂ ਕਸ਼ਮੀਰ ਦੇ ਵਿੱਚ 25 ਕਿਤਾਬਾਂ ਦੇ ਉੱਤੇ ਪਾਬੰਦੀ ਲਾਈ ਗਈ ਹੈਗੀ ਕਿ ਉਹ ਵੱਖਵਾਦ ਨੂੰ ਭੜਕਾਉਂਦੀਆਂ ਨੇ। ਕੋਈ ਪੁੱਛਣ ਵਾਲਾ ਹੋਵੇ, ਵੱਖਵਾਦ ਕਿਉਂ ਭੜਕਦਾ, ਉਹਦੀ ਗੱਲ ਪਿੱਛੇ ਤਹਿ ਪਿੱਛੇ ਕੀ ਪਿਆ? ਕੋਈ ਜਿਹੜਾ ਆਪਦਾ ਪਿੱਛਾ ਇਤਿਹਾਸ ਜਾਣੂਗਾ, ਉਹਦੀ ਮੰਗ ਕਰੂਗਾ, ਉਹਦੇ ਨਾਲ ਵੱਖਵਾਦ ਨਹੀਂ ਭੜਕਦਾ। ਵੱਖਵਾਦ ਜਦੋਂ ਜਿਹੜਾ ਹੈਗਾ ਲੋਕਾਂ ਦੇ ਵਿੱਚ ਭੜਕਦਾ, ਜਦੋਂ ਤੁਸੀਂ ਉਹਨਾਂ ਤੇ ਜ਼ਬਰ ਕਰਦੇ ਹੋਗੇ, ਉਹਨਾਂ ਦੇ ਜਮਹੂਰੀ ਹੱਕਾਂ ਨੂੰ ਕੁਚਲਦੇ ਹੋਗੇ, ਉਹਨਾਂ ਦੇ ਹਿੱਤਾਂ ਮੁਤਾਬਕ ਉੱਥੇ ਵਿਕਾਸ ਨਹੀਂ ਹੁੰਦਾ, ਤਾਂ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਇਸ ਰਾਜ ਤੋਂ ਨਾਬਰ ਹੁੰਦੇ ਆ। ਜ਼ਰੂਰੀ ਨਹੀਂ ਉਹ ਵੱਖਵਾਦੀ ਹੋਣ, ਉਹ ਲੋਕਾਂ ਨਾਲ ਮਿਲ ਕੇ ਇਸ ਰਾਜ ਦੀ ਥਾਂ ਆਪਣੇ ਲੋਕ ਭਲਾਈ ਵਾਲਾ ਰਾਜ ਜਿਹੜਾ ਹੈਗਾ, ਲੋਕਾਂ ਦੀ ਬਰਾਬਰੀ ਵਾਲਾ, ਲੋਕਾਂ ਦੇ ਜਮਹੂਰੀ ਹੱਕਾਂ ਵਾਲਾ ਰਾਜ ਸਥਾਪਿਤ ਕਰਨਾ ਚਾਹੁੰਦੇ ਹੈਗੇ। ਮੈਂ ਜ਼ਿਕਰ ਪੰਜਾਬ ਵਾਸੀਓ ਇਸ ਤੋਂ ਵੀ ਸੁਚੇਤ ਹੋ ਜਾਓ ਕਿ ਪਿਛਲੇ ਸਮੇਂ ਦੇ ਵਿੱਚ ਉਹ ਜਿਹੜਾ ਹਾਊਸ ਅਰੈਸਟ ਹੁੰਦਾ ਸੀ, ਆਪਾਂ ਸੁਣਦੇ ਹੁੰਦੇ ਸੀਗੇ ਵੀ ਜੰਮੂ ਕਸ਼ਮੀਰ ਦੇ ਵਿੱਚ ਹਾਊਸ ਅਰੈਸਟ ਹੋ ਗਏ।
ਹੋਈ ਹੋਈ
ਪੰਜਾਬ ਦੇ ਵਿੱਚ ਵੀ ਇਹ ਰੀਤ ਹੁਣ ਸ਼ੁਰੂ ਕਰ ਦਿੱਤੀ ਗਈ ਹੈਗੀ। ਪਿੱਛੇ ਲੁਧਿਆਣੇ ਦੇ ਵਿੱਚ ਕਿਸਾਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ, ਅਧਿਆਪਕਾਂ ਨੂੰ ਹਾਊਸ ਅਰੈਸਟ ਕੀਤਾ ਗਿਆ, ਕਲਾਸਾਂ ਦੇ ਵਿੱਚ ਜਿਹੜੇ ਹੈਗੇ ਪੁਲਿਸ ਜਾ ਕੇ ਬੈਠਦੀ ਹੈਗੀ। ਇਹ ਜਿਹੜੇ ਹੈਗੇ ਹਾਕਮ ਸਾਨੂੰ ਡਰਾਉਣ ਵਾਸਤੇ, ਸਾਨੂੰ ਧਮਕਾਉਣ ਵਾਸਤੇ ਇੱਧਰ ਨੂੰ ਤੁਰਨਾ ਚਾਹੁੰਦੇ ਹੈਗੇ, ਪਰ ਜਿਹੜੇ ਜਾਗਰੂਕ ਲੋਕ ਹੈਗੇ ਉਹ ਇਹਨਾਂ ਦੀਆਂ ਨੀਤੀਆਂ ਦਾ ਹਰ ਤਰ੍ਹਾਂ ਵਿਰੋਧ ਕਰਦੇ ਆਏ ਹੈਗੇ। ਪਿਛਲੇ ਕਾਨੂੰਨ ਵੀ ਆਪਾਂ ਸਾਰਿਆਂ ਨੇ ਰਲ ਕੇ ਰੱਦ ਕਰਵਾਏ ਹੈਗੇ। ਗਾਹਾਂ ਵੀ ਜਿਹੜੇ ਹੈਗੇ ਇਹਨਾਂ ਦੀਆਂ ਸਾਰੀਆਂ ਨੀਤੀਆਂ ਦਾ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਨਾਲ ਦੀ ਨਾਲ ਇਹਦੀਆਂ ਸਾਰੀਆਂ ਚਾਲਾਂ ਜਿਹੜੀਆਂ ਫਿਰਕਾ ਪ੍ਰਸਤ ਦੀਆਂ ਚੱਲੀਆਂ, ਸਾਨੂੰ ਭਰਾ ਮਾਰਨ ਲੜਾਈ ਦੇ ਵਿੱਚ ਉਲਝਾਉਣਾ ਚਾਹੁੰਦੇ ਆ। ਅਸੀਂ ਉਹਨਾਂ ਤੋਂ ਸੁਚੇਤ ਹੋਵਾਂਗੇ, ਆਪਣੇ ਗਦਰੀ ਬਾਬਿਆਂ ਦਾ ਜਿਹੜਾ ਹੈਗਾ ਸੁਨੇਹਾ, ਉਹਨੂੰ ਅੱਗੇ ਲੈ ਕੇ ਜਾਂਦੇ ਰਹਾਂਗੇ, ਆਪਣੀ ਵਿਰਾਸਤ ਨੂੰ ਅੱਗੇ ਲੈ ਕੇ ਜਾਵਾਂਗੇ ਕਿ ਕਿਵੇਂ ਇਕਮੁੱਠ ਹੋ ਕੇ ਅਸੀਂ ਇਹ ਹੱਲੇ ਦਾ ਵਿਰੋਧ ਕਰਾਂਗੇ। ਸਾਰੇ ਸਾਥੀਆਂ ਦਾ ਧੰਨਵਾਦ।